ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਤੁਹਾਡੇ ਨਾਲ ਕਿਸਾਨ ਵੀਰੋ ਜਾਣਕਾਰੀ ਕਰਨੀ ਆ, ਜਿਹੜੀ ਸਾਂਝੀ ਕਰਨੀ ਆ, ਉਹ ਹੈਗੀ ਆ DAP ਤੇ NPK ਤੇ ਇਹਨਾਂ 'ਚੋਂ ਕਿਹੜੀ ਖਾਦ ਵਧੀਆ, ਕਿਉਂਕਿ ਜ਼ਿਆਦਾਤਰ ਕਿਸਾਨ ਵੀਰ ਆ ਜਿਹੜੇ DAP ਨੂੰ ਤਰਜੀਹ ਦਿੰਦੇ ਆ। ਕੁਝ ਕਿਸਾਨ ਵੀਰ NPK 12 32 16, ਜਿਹਨੂੰ ਆਪਾਂ ਕਿਸਾਨ ਖਾਦ ਵੀ ਕਹਿ ਦਿੰਦੇ ਆ, ਉਹਦੇ ਬਾਰੇ ਪੁੱਛਦੇ ਆ। ਤਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਕਿ ਕਿਹੜੀ ਖਾਦ ਇਹਨਾਂ ਦੋਹਾਂ 'ਚੋਂ ਵਧੀਆ ਅਤੇ ਕਿਉਂ ਵਧੀਆ। ਪਹਿਲਾਂ ਆਪਾਂ ਗੱਲ ਕਰਾਂਗੇ DAP, di ammonium phosphate, ਜਿਹੜੀ ਕਿ ਜ਼ਿਆਦਾਤਰ ਕਿਸਾਨ ਵੀਰ ਵਰਤਦੇ ਆ ਡਾਇਆ। ਇਹਦੇ ਵਿੱਚ 12 ਜਿਹੜੀ DAP ਹੈ 18 46 ਹੁੰਦੀ, 18% ਨਾਈਟ੍ਰੋਜਨ ਹੁੰਦੀ ਇਹਦੇ ਵਿੱਚ ਅਤੇ 46% ਆ ਜਿਹੜੀ ਉਹ ਫਾਸਫੋਰਸ ਹੁੰਦੀ ਹੈ। 18% ਨਾਈਟ੍ਰੋਜਨ ਦੇ ਵਿੱਚੋਂ 15.5% ਆ ਜਿਹੜੀ ਉਹ ਅਮੋਨੀਕਲ ਫਾਰਮ ਦੇ ਵਿੱਚ ਹੁੰਦੀ ਹੈ ਅਤੇ ਜਿਹੜੀ 46% ਫਾਸਫੋਰਸ ਆ, ਉਹਦੇ ਵਿੱਚੋਂ 39.5% ਆ ਜਿਹੜੀ ਉਹ ਵਾਟਰ ਸੋਲੂਬਲ ਹੁੰਦੀ ਹੈ, ਜਿਹੜੀ ਨਾਲ ਦੀ ਨਾਲ ਜਿਹੜੀ ਹੈਗੀ ਹੈ ਕੁਛ ਟਾਈਮ ਦੇ ਵਿੱਚ ਘੁਲ ਕੇ ਬੂਟੇ ਨੂੰ ਅਵੇਲੇਬਲ ਹੁੰਦੀ ਹੈ। ਅਤੇ ਇਸ ਤੋਂ ਇਲਾਵਾ ਦੋਵਾਂ ਜਿਹੜੇ ਹੈਗੇ ਨਾਈਟ੍ਰੋਜਨ ਅਤੇ ਫਾਸਫੋਰਸ ਤੋਂ ਇਲਾਵਾ ਹੋਰ ਕੋਈ ਤੱਤ ਇਹਦੇ ਵਿੱਚ ਨਹੀਂ ਹੁੰਦਾ। ਅਤੇ ਜ਼ਿਆਦਾਤਰ ਕਿਸਾਨ ਵੀਰ ਇਹਨੂੰ ਵਰਤਦੇ ਆ ਕਿਉਂਕਿ ਇਹਦੇ ਵਿੱਚ ਫਾਸਫੋਰਸ ਤੱਤ ਕਾਫੀ ਮਾਤਰਾ 'ਚ ਹੁੰਦਾ, ਇੱਕ ਥੋੜ੍ਹੀ ਜਿਹੀ ਇਹਦੀ ਐਸਿਡਿਕ ਨੇਚਰ ਹੈ, ਤਾਂ ਉਹਦੇ ਕਰਕੇ ਰਿਜ਼ਲਟ ਕਿਸਾਨ ਵੀਰਾਂ ਨੂੰ ਇਹਦੇ ਚੰਗੇ ਮਿਲਦੇ ਆ ਅਤੇ ਇਹਨੂੰ ਤਰਜੀਹ ਦਿੰਦੇ ਆ। ਪਰ ਜ਼ਰੂਰਤ ਤੋਂ ਵੱਧ ਜਿੱਥੇ ਆਪਾਂ ਵਰਤਦੇ, ਕਿਉਂਕਿ ਇਹ 'ਚ ਫਾਸਫੋਰਸ ਵੱਧ ਆ, ਜਿੱਥੇ ਆਪਾਂ ਇਹਨੂੰ ਵੱਧ ਐਡ ਕਰਦੇ ਕਰਦੇ ਰਹਿੰਦੇ ਹਾਂ ਤਾਂ ਉਹਦੇ ਵਿੱਚ ਫਿਰ ਜਾ ਕੇ ਜਿੰਕ ਤੱਤ ਦੀ ਜ਼ਮੀਨ ਦੇ ਵਿੱਚ ਘਾਟ ਆਉਣ ਲੱਗ ਪੈਂਦੀ, ਕਿਉਂਕਿ ਫਾਸਫੋਰਸ ਆ ਜਿਹੜੀ ਉਹ ਜਿੰਕ ਨੂੰ ਬਾਈਂਡ ਕਰ ਲੈਂਦੀ ਆ, ਤਾਂ ਫਿਰ ਆਪਾਂ ਨੂੰ ਜਿੰਕ ਤੱਤ ਵੱਧ ਪਾਉਣਾ ਪੈਂਦਾ। ਦੂਸਰੇ ਪਾਸੇ ਜਿਹੜੀ NPK ਆ 12 32 16, ਉਹਦੇ ਵਿੱਚ 12% ਨਾਈਟ੍ਰੋਜਨ, 32% ਫਾਸਫੋਰਸ ਅਤੇ 16% ਪੋਟਾਸ਼ ਤੱਤ ਹੁੰਦਾ। ਹੁਣ ਇਹਦੀ ਖਾਸੀਅਤ ਕੀ ਹੈ ਕਿ 12 32 16 ਜਿੱਥੇ ਆਪਾਂ ਪਾਉਂਦੇ ਹਾਂ, ਉਹਦੇ ਨਾਲ ਪੋਟਾਸ਼ ਤੱਤ ਨਾਲ ਹੀ ਐਡ ਹੋ ਜਾਂਦਾ, ਕਿਉਂਕਿ ਕਈ ਕਿਸਾਨ ਵੀਰ ਜਿਹੜੇ ਜਿਵੇਂ ਆਪਾਂ ਮੰਨ ਲਓ ਡਾਇਆ ਪਾ ਲਈ ਅਤੇ ਕੁਝ ਕਿਸਾਨ ਵੀਰਾਂ ਨੇ 12 32 16 ਪਾ ਲਈ, ਉਹਦੇ ਵਿੱਚ ਨਾਲ ਪੋਟਾਸ਼ ਵੀ ਮਿਲ ਜਾਣਾ, ਜਦ ਕਿ DAP 'ਚ 18 46 ਦੇ ਵਿੱਚ ਫਾਸਫੋਰਸ ਅਤੇ ਨਾਈਟ੍ਰੋਜਨ ਆ, ਪੋਟਾਸ਼ ਨਹੀਂ ਮਿਲਣਾ। ਅਤੇ ਜੇ ਆਪਾਂ ਵੱਖਰੀ ਪੋਟਾਸ਼ ਨਹੀਂ ਪਾਉਂਦੇ, ਜੇ ਜ਼ਮੀਨ 'ਚ ਜ਼ਰੂਰਤ ਹੈ, ਕਿਉਂਕਿ ਜਿੱਥੇ ਆਪਣੇ ਜ਼ਿਆਦਾਤਰ ਫਸਲਾਂ ਦੇ ਵਿੱਚ ਜਾਂ ਕਈ ਜ਼ਮੀਨਾਂ ਦੇ ਵਿੱਚ ਕਾਫੀ ਹੁਣ ਪੋਟਾਸ਼ ਤੱਤ ਦੀ ਘਾਟ ਆਉਂਦੀ ਆ, ਕਿਉਂਕਿ ਪੋਟਾਸ਼ ਤੱਤ ਆ ਜਿਹੜਾ ਉਹ ਦਾਣੇਦਾਰ ਫਸਲਾਂ ਦੇ ਵਿੱਚ ਖਾਸ ਤੌਰ 'ਤੇ, ਜਿਵੇਂ ਆਪਾਂ ਮੱਕੀ, ਝੋਨਾ, ਕਣਕ ਜਾਂ ਆਪਾਂ ਦਾਲਾਂ ਦੀ ਗੱਲ ਕਰ ਲਈਏ, ਪੋਟਾਸ਼ ਤੱਤ ਆ ਜਿਹੜਾ ਦਾਣੇ ਦੀ ਚਮਕ ਵਾਸਤੇ, ਕੁਆਲਿਟੀ ਵਾਸਤੇ, ਦਾਣੇ ਦੇ ਵਜ਼ਨ ਵਾਸਤੇ, ਅਤੇ ਜਿਵੇਂ ਕਣਕ ਝੋਨੇ ਦੇ ਵਿੱਚ ਆ ਜਿਹੜਾ ਉਹ ਫੋਕ ਜਾਂ ਦਾਣਾ ਜਿਹੜਾ ਹੈਗਾ ਬਰੀਕ ਨਹੀਂ ਹੋਏ ਪੈਂਦਾ, ਜਾਂ ਜਿਹੜੀ ਹੈਗੀ ਆ ਬਿਮਾਰੀਆਂ ਅਤੇ ਕੀੜੇ ਮਕੌੜੇ ਪ੍ਰਤੀ ਸਹਿਣ ਸ਼ਕਤੀ, ਤਣੇ ਦੀ ਸਟਰੈਂਥ, ਡਿੱਗਣ ਤੋਂ ਫਸਲ ਨੂੰ ਬਚਾਉਣਾ। ਤਾਂ ਜੇ ਤਾਂ ਆਪਾਂ ਜਿਹੜੀ ਹੈਗੀ ਆ DAP ਦੇ ਨਾਲ ਪੋਟਾਸ਼ ਜ਼ਰੂਰਤ ਅਨੁਸਾਰ ਐਡ ਕਰਦੇ ਹਾਂ, ਜਿੰਨੀ ਕੁ ਰਿਕੁਆਇਰਮੈਂਟ ਹੈਗੀ ਫਸਲ ਦੀ ਜਾਂ ਜ਼ਮੀਨ ਦੀ, ਤਾਂ ਫਿਰ NPK ਦੇ ਬਰਾਬਰ ਇਹ ਢੁਕੂਗੀ। ਪਰ ਜੇ ਆਪਾਂ ਜਨਰਲ ਗੱਲ ਕਰੀਏ ਕਿ ਜੇ ਹਲਕੀਆਂ ਜ਼ਮੀਨਾਂ ਦੇ ਵਿੱਚ ਜਿਹੜੀਆਂ ਜਾਂ ਦਰਮਿਆਨੀਆਂ ਜ਼ਮੀਨਾਂ, ਉੱਥੇ NPK better ਰਹਿੰਦੀ ਹੈ ਅਤੇ ਦਾਣੇਦਾਰ ਫਸਲਾਂ ਦੇ ਵਿੱਚ ਵੀ NPK better ਰਹਿੰਦੀ। ਪਰ ਜੇ ਤੁਸੀਂ DAP ਦੇ ਨਾਲ ਪੋਟਾਸ਼ ਐਡ ਕਰਦੇ ਆ, ਫਿਰ ਉੱਥੇ ਜਾ ਕੇ ਤੁਸੀਂ ਖਰਚਾ ਦੇਖੋ ਕਿ DAP ਨਾਲ ਪੋਟਾਸ਼ ਪਾਉਣ ਦਾ ਤੁਹਾਡਾ ਖਰਚਾ ਵੱਧਦਾ ਜਾਂ 12 32 16 ਹੀ ਉਨੀ ਪਾਉਣ ਦਾ, ਕਿ ਉਹਦੇ 'ਤੇ ਆਪਾਂ ਉਨੀ ਪੋਟਾਸ਼ ਦੇਣੀ ਆ, ਉਹਦੇ ਨਾਲ ਆਪਣਾ ਖਰਚਾ ਵੱਧਦਾ। ਤਾਂ ਇੱਥੇ ਜਾ ਕੇ ਫਿਰ ਇਹ ਦੋਵੇਂ ਬਰਾਬਰ ਹੋ ਜਾਂਦੀਆਂ ਨੇ। ਅਤੇ 12 32 16 'ਚ ਇੱਕ ਰੇਸ਼ੋ ਆ ਜਿਹੜੀ ਤੈਅ ਰੇਸ਼ੋ ਹੋਣ ਕਰਕੇ, ਅਤੇ ਜਿੰਨੀ ਕੁ ਕੁਆਂਟਿਟੀ ਹੈ ਜਿਹੜੀ, ਉਹਦੇ ਬਾਰੇ ਆਪਾਂ ਵੱਖਰੀ ਵੀਡੀਓ 'ਚ ਗੱਲ ਕਰਾਂਗੇ। ਕੁਝ ਕਿਸਾਨ ਵੀਰ ਸੁਪਰ ਬਾਰੇ ਪੁੱਛਦੇ ਆ, ਪਰ ਮਤਲਬ ਪੋਟਾਸ਼ ਦਾ ਇੱਕ ਪਲੱਸ ਪੁਆਇੰਟ ਆ ਵੀ 12 32 16 'ਚ ਪੋਟਾਸ਼ ਹੋਣ ਕਰਕੇ ਤਿੰਨੇ ਤੱਤ ਇਕੱਠੇ ਮਿਲ ਜਾਂਦੇ ਆ, ਅਤੇ ਜਿੱਥੇ ਆਪਾਂ ਥੱਲੇ ਪਾਉਂਦੇ ਆ ਬਿਜਾਈ ਟਾਈਮ ਜਾਂ ਲਵਾਈ ਟਾਈਮ, ਤਾਂ ਤਿੰਨੇ ਤੱਤ ਇਕੱਠੇ ਹੀ ਜਦੋਂ ਆਪਾਂ ਛਿੱਟਾ ਦਿੰਦੇ ਇਕੱਠੇ ਮਿਲ ਜਾਂਦੇ ਆ, ਵੱਖਰੇ ਵੱਖਰੇ ਨਹੀਂ ਆਪਾਂ ਨੂੰ ਪਾਉਣੇ ਪੈਂਦੇ। ਅਤੇ ਬੂਟੇ ਦੀ ਜਿਹੜੀ ਗਰੋਥ ਹੈ, ਕਿਉਂਕਿ ਬੈਲੈਂਸ ਨਿਊਟ੍ਰੀਸ਼ਨ ਹੋਣ ਕਰਕੇ, ਪੋਟਾਸ਼ ਨਾਲ ਮਿਲਣ ਕਰਕੇ ਗਰੋਥ ਬਹੁਤ ਵਧੀਆ ਮਿਲਦੀ ਹੈ ਅਤੇ ਅੱਗੇ ਜਾ ਕੇ ਦਾਣੇ ਦਾ ਵਜਨ, ਦਾਣੇ ਦੀ ਚਮਕ, ਕੁਆਲਿਟੀ ਹੈ ਜਿਹੜੀ, ਉਹ ਪੋਟਾਸ਼ ਤੱਤ ਕਰਕੇ ਇਹ ਪਲੱਸ ਪੁਆਇੰਟ ਹੋ ਜਾਂਦਾ। ਪਰ ਜਿੱਥੇ ਆਪਾਂ ਨਾਲ ਪੋਟਾਸ਼ DAP ਦੇ ਨਾਲ ਜਿੱਥੇ ਆਪਾਂ ਮਿੱਟੀ ਪਰਖ ਕਰਾਈ ਹੈ ਜਾਂ ਜ਼ਮੀਨ ਦੀ ਜ਼ਰੂਰਤ ਅਨੁਸਾਰ ਆਪਾਂ ਪਾਉਂਦੇ ਹਾਂ, ਅਤੇ ਉੱਥੇ ਆਪਾਂ ਨੂੰ ਉਹਦੇ ਵੀ ਰਿਜ਼ਲਟ ਮਿਲਣਗੇ। ਪਰ ਇੱਥੇ ਆਪਾਂ ਫਿਰ ਖਰਚੇ ਦਾ ਵੀ ਹਿਸਾਬ ਕਿਤਾਬ ਲਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।